ਉਹਨਾਂ ਨੇ ਮੇਰੇ 'ਤੇ ਵਾਰ ਕੀਤੇ ਆ ਆ ਮੇਰੇ ਸਿਰ 'ਚ ਵਾਰ ਕੀਤਾ, ਮੇਰੀ ਸਿਸਟਰ 'ਤੇ ਵੀ ਵਾਰ ਕੀਤਾ, ਮੇਰੇ ਸਿਰ 'ਚ ਲੱਗੇ ਹੋਏ ਟਾਂਕੇ ਲੱਗੇ ਹੋਏ ਆ।
ਇੱਕ ਮੇਰਾ ਬੇਟਾ ਛੁੱਟੀ ਆਇਆ, ਉਹਨੂੰ ਵੀ ਬਹੁਤ ਜ਼ਿਆਦਾ ਕੁੱਟਿਆ ਹੋਇਆ ਨਾ, ਤੇ ਰਾਹ ਜਾਂਦੇ ਸਾਡਾ ਰਾਹ ਬੰਦ ਕਰਦੇ ਆ।
ਵੱਡੇ ਟੋਕੇ ਗਏ ਅਸੀਂ ਤੇ ਬੜਾ ਮਾੜਾ ਹਾਲ ਆ, ਤੇ ਬਾਹਰੋਂ ਬੰਦੇ ਮੰਗਾਏ, ਬਾਹਰੋਂ ਵੀ ਮੰਗਾਏ ਦੇ ਸੀ ਉਹਨਾਂ ਨੇ।
ਇੱਕ ਮੁੰਡਾ ਲੱਗ ਗਿਆ ਸਰਪੰਚ, ਉਹਨੇ ਲਲਕਾਰਾ ਮਾਰਤਾ ਤੇ ਫੜ ਲਓ।
ਹੁਕਮਨਾਮਾ ਲੈ ਕੇ, ਮਹਾਰਾਜ ਤੋਂ ਆਗਿਆ ਲੈ ਕੇ, ਅਰਦਾਸ ਕਰਾ ਕੇ, ਕਦੀ ਸਹੁੰ ਚੁੱਕ ਕੇ ਕਹਿ ਦੇਣ ਵੀ ਮਨਪ੍ਰੀਤ ਸਿੰਘ ਨੇ ਲਲਕਾਰਾ ਮਾਰਿਆ ਜਾਂ ਕਿਹਾ ਕਿ ਝਗੜਾ ਕਰਨ ਵੱਲੋਂ ਕਿਸੇ ਨੂੰ ਹੱਲਾਸ਼ੇਰੀ ਦਿੱਤੀ ਆ।
ਖਬਰ ਹੈ ਗੁਰਦਾਸਪੁਰ ਦੇ ਪਿੰਡ ਜੀਣਵਾਲ ਦੀ, ਜਿੱਥੇ ਇੱਕ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਕੁਝ ਹੋਰ ਵਿਅਕਤੀਆਂ ਦੇ ਵੱਲੋਂ ਤੇ ਉਸ ਦੇ ਘਰ ਦੇ ਵਿੱਚ ਆ ਕੇ ਉਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਪਰਿਵਾਰਕ ਮੈਂਬਰਾਂ ਨੂੰ ਗੰਭੀਰ ਸੱਟਾਂ ਮਾਰੀਆਂ ਜਾਂਦੀਆਂ ਨੇ ਤੇ ਦੱਸ ਦਈਏ ਕਿ ਉਹ ਨੌਜਵਾਨ ਜਿਹਦੇ ਉੱਤੇ ਹਮਲਾ ਕੀਤਾ ਗਿਆ ਸੀ, ਉਹ ਇੱਕ ਫੌਜੀ ਜਵਾਨ ਹੈ। ਫੌਜੀ ਜੋ ਕਿ ਛੁੱਟੀ ਆਇਆ ਹੋਇਆ ਆਪਣੇ ਪਰਿਵਾਰ ਦੇ ਕੋਲ। ਉੱਥੇ ਹੀ ਇਹ ਨੌਜਵਾਨ ਜੋ ਕਿ ਇੱਕ ਫੌਜ ਦੀ ਨੌਕਰੀ ਕਰ ਰਿਹਾ ਹੈ, ਉਸ ਦੇ ਉੱਤੇ ਕੁਝ ਪਿੰਡ ਵਾਸੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਚਾਰ ਦਿਨ ਬੀਤ ਚੁੱਕੇ ਨੇ ਇਸ ਗੱਲ ਨੂੰ ਹੋਇਆਂ ਤੇ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਪਿਆ ਇਹ ਨੌਜਵਾਨ ਤੇ ਇਨਸਾਫ ਦੀ ਮੰਗ ਕਰਦਾ ਹੋਇਆ ਨਜ਼ਰ ਆ ਰਿਹਾ।
ਭਾਜੀ, ਮੇਰਾ ਨਾਮ ਨਵਜੋਤ ਸਿੰਘ ਆ, ਸਨ of Sardar Charanjit Singh. ਮੈਂ ਇਸ ਟਾਈਮ ਔਨ ਡਿਊਟੀ ਮੁਲਾਜ਼ਮ ਆ। ਮੈਂ ਆਰਮੀ 'ਚ ਮੈਂ ਸ਼੍ਰੀਨਗਰ ਪੋਸਟਡ ਹੈਗਾ ਰਾਸ਼ਟਰੀ ਰਾਈਫਲ 'ਚ। ਛੁੱਟੀ ਆਇਆ ਭਾਜੀ ਮੈਂ ਤੇਰ੍ਹਾਂ ਤਰੀਕ ਨੂੰ। ਸਾਡੇ ਨਾ ਨਗਰ ਕੀਰਤਨ ਸੀ ਪਿੰਡ ਦੇ ਵਿੱਚ ਅਤੇ ਆਪਾਂ ਨਗਰ ਕੀਰਤਨ ਲੰਘ ਗਿਆ, ਉੱਥੇ ਮੱਥਾ ਮੁੱਥਾ ਟੇਕ ਕੇ ਆ ਰਹੇ ਹਾਂ। ਮੇਰੇ ਛੋਟੇ ਦੋ ਬ੍ਰਦਰ ਆ, ਗੁਰਕੀਰਤ ਸਿੰਘ ਅਤੇ ਲਵਜੀਤ ਸਿੰਘ, ਉਹਨਾਂ ਨੂੰ ਇਹ ਮਾਰਨ ਪੈ ਗਏ ਆ। ਉਹ ਤੋਂ ਬਾਅਦ ਮੈਂ, ਮੇਰੀ ਸਿਸਟਰ ਅਤੇ ਮੇਰੇ ਚਾਚੀ ਜੀ ਕਮਲਜੀਤ ਕੌਰ, ਆਪਾਂ ਛਡਾਉਣ ਦੇ ਪਰਪਸ 'ਚ ਗਏ ਹਾਂ ਵੀ ਆਪਾਂ ਵੇਖੋ ਲੜਨ ਦੇ ਪਰਪਸ 'ਚ ਨਹੀਂ। ਮੈਂ ਤਾਂ ਪਹਿਲੇ ਵੀ ਲੜਾਈ ਝਗੜਿਆਂ ਤੋਂ ਬਹੁਤ ਦੂਰ ਰਹਿੰਦਾ, ਕਿਉਂਕਿ ਥੋੜ੍ਹੀ ਛੁੱਟੀ ਆਈ ਦਾ ਟਾਈਮ ਹੀ ਨਹੀਂ ਹੁੰਦਾ ਇੰਨੇ ਕੰਮਾਂ ਜੋਗਾ। ਅਤੇ ਉਹਦੇ ਤੋਂ ਬਾਅਦ ਦੂਜਾ ਮਾਰਾ ਕੀ ਕਹਿੰਦੇ ਨੇ, ਉਹਨਾਂ ਨੇ ਮੇਰੇ 'ਤੇ ਵਾਰ ਕੀਤੇ ਆ ਆ ਮੇਰੇ ਸਿਰ 'ਚ ਵਾਰ ਕੀਤਾ, ਮੇਰੀ ਸਿਸਟਰ 'ਤੇ ਵੀ ਵਾਰ ਕੀਤਾ, ਮੇਰੇ ਸਿਰ 'ਚ ਲੱਗੇ ਹੋਏ ਟਾਂਕੇ ਲੱਗੇ ਹੋਏ ਆ, ਆਹ ਪਿੱਠ 'ਤੇ ਵਾਰ ਆ, ਉਹ ਤੋਂ ਬਾਅਦ ਆਹ ਹੱਥ 'ਤੇ ਵਾਰ ਕੀਤੇ ਹੋਏ ਨੇ, ਆਹ ਦੇਖੋ ਕੱਟ ਲੱਗੇ ਹੋਏ। ਭਾਅ ਜੀ, ਇਹ ਸ਼ਰਾਰਤੀ ਅਨਸਰ ਆ। ਵੇਖੋ, ਜੇ ਆਪਾਂ ਆਪਣੇ ਦੇਸ਼ 'ਚ ਹੀ ਸੇਫ ਨਹੀਂ ਤਾਂ ਆਪਾਂ ਫਿਰ ਕੀ ਕਿਸ ਲਈ ਡਿਊਟੀ ਕਰ ਰਹੇ ਹਾਂ ਆਪਾਂ? ਜੇ ਸਾਡੀ ਕੋਈ ਇੱਥੇ ਸੁਣਵਾਈ ਨਹੀਂ, ਕੋਈ ਪੁਲਿਸ ਨਹੀਂ ਸਾਡੀ ਕਾਰਵਾਈ ਸੁਣ ਰਹੀ, ਨਾ ਕੋਈ ਅਸੀਂ ਜਿਹਦੇ ਕੋਲ ਵੀ ਜਾਂਦੇ, ਸਾਡੀ ਸਾਨੂੰ ਚਾਰ ਪੰਜ ਦਿਨ ਹੋ ਗਏ ਇੱਥੇ ਐਡਮਿਟ ਹੋਇਆਂ ਨੂੰ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਇਹ ਥੋੜ੍ਹੀ ਗੱਲ ਆ ਵੀ ਵੇਖੋ, ਮੈਂ ਇੱਕ ਗੌਰਮੈਂਟ ਇੰਪਲਾਈਜ਼ ਆ, ਮੇਰੀ ਜਦੋਂ ਫੈਮਿਲੀ ਸੇਫ ਨਹੀਂ, ਮੇਰੇ ਫਾਦਰ ਮਦਰ ਸੇਫ ਨਹੀਂ ਆ, ਤਾਂ ਫਿਰ ਕੀ ਚੱਕਰ ਆ ਭਾਅ ਜੀ ਇੱਥੇ ਵੇਖੋ।
ਭਾਅ ਜੀ ਕੋਈ ਲਾਗਤਬਾਜ਼ੀ ਨਹੀਂ ਆ ਸਾਡੀ, ਕੋਈ ਮਤਲਬ ਝਗੜਾ ਨਹੀਂ ਆ। ਵਿੱਚ ਕੁਝ ਸ਼ਰਾਰਤੀ ਅਨਸਰ ਹੈ, ਸਤਨਾਮ ਸਤਵੰਤ ਸਿੰਘ ਉਰਫ ਸੰਤੋਖ ਸਿੰਘ। ਇਹ ਪਹਿਲਾਂ ਵੀ ਇਹਨਾਂ ਨੇ ਦੋ ਚਾਰ ਵਾਰ ਉਹਦੇ ਨਾਲ ਸਾਡਾ ਮਤਲਬ ਕਰਵਾਇਆ, ਆਪਾਂ ਫਿਰ ਵੀ ਅੱਗੋਂ ਕੁਛ ਨਹੀਂ ਕੀਤਾ। ਆਪਾਂ ਫਿਰ ਵੀ ਚਲੋ ਠੀਕ ਆ, ਕਿਉਂਕਿ ਮੈਂ ਇਹੀ ਸੋਚਦਾ ਮੇਰੇ ਬੱਚੇ, ਮੇਰੇ ਫਾਦਰ ਮਦਰ ਆ ਜਿਹੜੇ ਬਜ਼ੁਰਗ ਆ, ਇੱਥੇ ਰਹਿੰਦੇ ਨੇ। ਮੈਂ ਪਹਿਲੇ ਵੀ ਕਦੇ ਕੋਈ ਮਤਲਬ ਇੱਦਾਂ ਦੀ ਛੇੜਖਾਨੀ ਨਹੀਂ ਕੀਤੀ, ਨਾ ਕੋਈ ਲੜਾਈ ਝਗੜਾ, ਨਾ ਆਪਾਂ ਲੜਨ ਦੇ ਹੱਕ 'ਚ ਹੈਗੇ ਹਾਂ। ਬਟ ਇਹ ਦੇਖੋ ਨਾ ਹੁਣ ਤੁਸੀਂ, ਇੱਕ ਛਡਾਉਣ ਦੇ ਪਰਪਸ 'ਚ ਜਾ ਕੇ ਉਹਨਾਂ ਨੇ ਮੇਰੇ 'ਤੇ ਇੰਨੇ ਵਾਰ ਕੀਤੇ ਆ। ਮੇਰੇ ਸਿਰ 'ਚ ਟਾਂਕੇ ਲੱਗੇ ਹੋਏ ਨੇ, ਆ ਪਿੱਛੇ ਬੈਕ 'ਤੇ ਵਾਰ ਕੀਤੇ ਹੋਏ ਨੇ, ਆਹ ਹੱਥ ਕੱਟਿਆ ਹੋਇਆ ਹੈ, ਕੱਟਿਆ ਹੋਇਆ ਵੇਖੋ ਵਾਰ ਲੱਗੇ ਹੋਏ ਨੇ। ਅਤੇ ਭਾਅ ਜੀ ਸਤਾਰਾਂ ਤਰੀਕ ਨੂੰ ਝਗੜਾ ਹੋਇਆ, ਸਤਾਰਾਂ ਤਰੀਕ ਨੂੰ ਆਪਾਂ ਐਡਮਿਟ ਆ।
ਕਿੰਨੇ ਕਿੰਨੇ ਦਿਨ ਹੋ ਗਏ ਭਾਜੀ?
ਸਤਾਰਾਂ ਤਰੀਕ ਨੂੰ ਮੈਨੂੰ ਤਾਂ ਪਤਾ ਨਹੀਂ ਵੀ ਕੌਣ ਚੁੱਕ ਕੇ ਮੈਨੂੰ ਇੱਥੇ ਹੋਸਪਿਟਲ ਲਿਆਇਆ, ਕਿਉਂਕਿ ਮੇਰੇ ਬਲੱਡ ਇੰਨਾ ਲੋਸ ਹੋ ਚੁੱਕਿਆ ਸੀ। ਉਹਦੇ ਤੋਂ ਬਾਅਦ ਦੇਖੋ ਨਾ ਤਾਂ ਕੋਈ ਪੁਲਿਸ ਕਾਰਵਾਈ ਕਰ ਰਹੀ ਆ। ਮੈਂ ਕੋਈ ਭਾਅ ਜੀ ਪੁਲਿਸ ਵਾਲਾ ਨਹੀਂ ਆਇਆ, ਕੋਈ ਕੁਛ ਨਹੀਂ, ਕੋਈ ਮਤਲਬ ਸਾਡੇ ਕੋਲ ਕੋਈ ਆਇਆ ਹੀ ਨਹੀਂ ਹੈ।
ਕੋਈ ਪੁਲਿਸ ਵਾਲਾ ਬਿਆਨ ਲੈਣ ਆਇਆ ਤੁਹਾਡੇ? ਪਰਚਾ ਦਰਜ
ਪਰਚਾ ਬਿਲਕੁਲ ਦਰਜ ਨਹੀਂ ਹੋਇਆ ਭਾਅ ਜੀ, ਕੁਛ ਵੀ ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੋ ਗਈ, ਹੋ ਗਈ।
ਭਾਅ ਜੀ ਉਹੀ ਆ, ਫਿਰ ਕਹਿੰਦੇ ਆ ਵੀ ਜਦੋਂ ਅਸੀਂ ਇੱਕ ਦੇਸ਼ ਲਈ ਬਾਹਰ ਬੈਠੇ ਹਾਂ, ਪਰ ਸਾਡੀ ਜਦੋਂ ਕੋਈ ਪੈਰਾਵਾਰੀ ਨਹੀਂ ਕਰ ਰਿਹਾ ਤਾਂ ਫਿਰ ਕੀ ਫਾਇਦਾ ਸਾਡੇ ਬਾਹਰ ਬਹਿਣ ਦਾ। ਮੇਰਾ ਜਦੋਂ ਪਰਿਵਾਰ ਸੇਫ ਨਹੀਂ ਹੈਗਾ। ਤੁਸੀਂ ਆਪ ਦੇਖੋ, ਇਹ ਸੱਟਾਂ ਜਿਹੜੀਆਂ ਲੱਗੀਆਂ ਨੇ, ਇਹ ਕੋਈ ਇਹ ਥੋੜ੍ਹਾ ਹੈਗਾ ਵੀ ਹਾਂ। ਹੁਣ ਆਹ ਵੇਖੋ, ਮੈਂ ਦਿਖਾਉਂਦਾ ਤੁਹਾਨੂੰ, ਮੇਰੇ ਆਹ ਸਿਰ 'ਚ ਸੱਟ ਲੱਗੀ ਹੋਈ ਹੈ, ਇੱਥੇ ਸਟਿਚਸ ਲੱਗੇ ਹੋਏ ਨੇ। ਭਾਅ ਜੀ ਮੈਂ ਕਾਨੂੰਨ ਤੋਂ ਇਹੀ ਮੰਗ ਕਰਦਾ ਵੀ ਇਨਸਾਫ ਦਿਵਾਇਆ ਜਾਏ ਸਾਨੂੰ, ਕੋਈ ਕਾਰਵਾਈ ਤਾਂ ਪੁਲਿਸ ਵੱਲੋਂ ਕੀਤੀ ਜਾਏ।
ਹੁਣ ਜ਼ਖਮੀ ਕੌਣ ਕੌਣ ਹੋਇਆ?
ਵੀ ਮੇਰੀ ਸਿਸਟਰ ਦੇ ਲੱਗੇ ਹੋਏ ਨੇ, ਮੇਰੇ ਚਾਚੀ ਜੀ ਆ, ਉਹ ਵੀ ਛਡਾਉਣ ਦੇ ਪਰਪਸ 'ਚ ਗਏ ਨੇ, ਉਹਨਾਂ ਦੇ ਵੀ ਲੱਗੇ ਹੋਏ ਨੇ। ਉਹਨਾਂ ਦੀਆਂ ਦੋ ਉਂਗਲਾਂ ਕੱਟੀਆਂ ਹੋਈਆਂ ਨੇ, ਹੱਡੀਆਂ ਦੋਨਾਂ ਦੀਆਂ ਟੁੱਟ ਰੱਖੀਆਂ ਨੇ ਵਿੱਚੋਂ।
ਮੇਰਾ ਸਰ ਨਾਂ ਕਮਲਜੀਤ ਆ, ਮੈਂ ਪਿੰਡ ਜੀਨਵਾਲ ਤੋਂ, ਪਿਤਾ ਦਾ ਨਾਮ ਮੇਰਾ ਕਸ਼ਮੀਰ ਸਿੰਘ ਆ। ਅਤੇ ਮੈਂ ਇਹੋ ਮੰਗ ਚਾਹੁੰਦੀ ਕਿ ਮੈਨੂੰ ਇਨਸਾਫ ਮਿਲੇ। ਮੇਰੇ ਬੱਚੇ ਨੂੰ ਵੀ ਬਹੁਤ ਜ਼ਿਆਦਾ ਗੰਭੀਰ ਨਾਲ ਕੁੱਟਿਆ ਵਾ। ਇੱਕ ਮੇਰਾ ਬੇਟਾ ਛੁੱਟੀ ਆਇਆ, ਉਹਨੂੰ ਵੀ ਬਹੁਤ ਜ਼ਿਆਦਾ ਕੁੱਟਿਆ ਹੋਇਆ ਨਾ, ਅਤੇ ਰਾਹ ਜਾਂਦੇ ਸਾਡਾ ਰਾਹ ਬੰਦ ਕਰਦੇ ਆ। ਅਤੇ ਇਹਨਾਂ ਨੇ ਬਹੁਤ ਸਾਨੂੰ ਦੁਖੀ ਕੀਤਾ। ਪੰਜ ਛੇ ਜਣੇ ਇਕੱਠੇ ਨੇ ਜਿਹੜੇ ਪਏ ਆ, ਤਰਲੋਕ ਸਿੰਘ ਉਹਦੇ ਬੇਟਾ ਆ ਅਤੇ ਹੋਰ ਬਾਕੀ ਦੂਜੇ ਹੋਰ ਵੀ ਉਹਨਾਂ ਦੇ ਭਰਾ ਜਿਹੜੇ ਉਹ ਵੀ। ਸਾਨੂੰ ਬਹੁਤ ਮੀਰ ਨਾਲ ਕੁੱਟਿਆ, ਬਹੁਤ ਜ਼ਿਆਦਾ। ਸਾਨੂੰ ਉਹਨਾਂ ਨੇ ਇੱਦਾਂ ਕੁੱਟਿਆ ਜਿੱਦਾਂ ਛੱਲੀਆਂ ਕੁੱਟਦੇ ਆ। ਸਾਡੇ ਬੱਚਿਆਂ 'ਤੇ ਬਹੁਤ ਵਾਰ ਕੀਤੇ ਹੋਏ ਅਤੇ ਮੇਰੀਆਂ ਵੀ ਦੋ ਉਂਗਲਾਂ ਕੱਟੀਆਂ ਹੋਈਆਂ ਨੇ। ਜਾਂ ਤਾਂ ਮੇਰੀਆਂ ਹੁਣ ਉਂਗਲਾਂ ਲਾ ਕੇ ਦੇਣ, ਦੱਸਣ ਮੈਨੂੰ ਹੁਣ ਇਹਦਾ ਮੈਂ ਕੀ ਕਰਾਂ, ਜਾਂ ਮੇਰਾ ਚੁੱਕਣ ਖਰਚਾ, ਫਿਰ ਪਤਾ ਲੱਗੇ ਇਹਨਾਂ ਨੂੰ। ਸਰ ਮੈਂ ਬਹੁਤ ਦੁਖੀ ਹੋਈ ਹਾਂ, ਮੈਨੂੰ ਇਹਨਾਂ ਨੇ ਬਹੁਤ ਤੰਗ ਕੀਤਾ ਹੋਇਆ ਰਾਸਤੇ 'ਚ।
ਕੀ ਮੰਗ ਕਰਦੇ?
ਬਸ ਮੈਂ ਇਹੋ ਮੰਗ ਚਾਹੁੰਦੀ ਵੀ ਮੈਨੂੰ ਇਨਸਾਫ ਮਿਲੇ ਬਸ। ਮੇਰੇ ਬੱਚੇ ਨੇ ਬਾਹਰ ਜਾਣਾ ਸੀ, ਇਹਨਾਂ ਨੇ ਵਿੱਚ ਇਹ ਰੁਕਾਵਟ ਪਾਈ ਇਹਨਾਂ ਨੇ, ਅਤੇ ਮੈਂ ਇਹੋ ਇਨਸਾਫ ਚਾਹੁੰਦੀ ਕਿ ਮੈਨੂੰ ਮਿਲੇ ਜ਼ਰੂਰ।
ਠੀਕ।
ਬੋਲਾਂ। ਮੇਰਾ ਨਾਮ ਨਵੀਨ ਕੁਮਾਰ ਆ, ਮੈਨੂੰ ਵੈਸੇ ਮੈਨੂੰ ਨਾਮ ਜਾਣਿਆ ਦਾ ਲਾਡੀ ਜੀਵਨਵਾਲ, ਠੀਕ ਆ ਜੀ। ਇਹਨਾਂ ਦੀ ਜਦੋਂ ਝਗੜਾ ਹੋਇਆ ਨਾ ਜੀ, ਝਗੜਾ ਹੋ ਰਿਹਾ ਸੀ ਬਹੁਤ ਜ਼ਬਰਦਸਤ, ਤੇ ਇਹਨਾਂ ਵਿਚਾਰਿਆਂ ਨੂੰ ਅੰਦਰ ਵਾੜ ਦਿੱਤਾ ਤਾ ਸੀ, ਇਹ ਵਿਚਾਰੇ ਅੰਦਰ ਵੜ ਗਏ ਸੀ। ਤੇ ਇਹਨਾਂ ਨੇ ਅੰਦਰੋਂ ਮੈਨੂੰ ਫੋਨ ਕੀਤਾ ਕਿ ਲਾਡੀ ਜੀ ਇੱਦਾਂ ਦਾ ਗੱਲ ਹੋਣ ਡਈ ਹੈ, ਲੜਾਈ ਬੜੀ ਹੋਈ ਆ ਤੇ ਸਾਡਾ ਵੱਡੇ ਟੁੱਕੇ ਗਏ ਅਸੀਂ ਤੇ ਬੜਾ ਮਾੜਾ ਹਾਲ ਆ, ਤੇ ਬਾਹਰੋਂ ਬੰਦੇ ਮੰਗਾਏ, ਬਾਹਰੋਂ ਵੀ ਮੰਗਾਏ ਦੇ ਸੀ ਉਹਨਾਂ ਨੇ, ਤੇ ਤੁਸੀਂ ਜਲਦੀ ਆਓ। ਸਰ ਮੈਂ ਉਸ ਵੇਲੇ ਐਸ ਐਚ ਓ ਨੂੰ ਫੋਨ ਕੀਤਾ, ਮੈਂ ਕਿਹਾ ਵੀ ਇੱਦਾਂ ਦਾ ਗੱਲ ਹੋਈ ਆ ਤੇ ਪੁਲਿਸ ਭੇਜੋ ਜਿਹੜਾ ਕਿ ਅਸੀਂ ਉਹਨਾਂ ਨੂੰ ਬਾਹਰ ਕੱਢਾ ਸਕੀਏ, ਠੀਕ ਆ ਜੀ। ਐਸ ਐਚ ਓ ਸਾਹਿਬ ਕਹਿੰਦੇ ਹੁਣੇ ਆ ਜਾਂਦੀ ਗੱਡੀ ਪੁਲਿਸ। ਮੈਂ ਉੱਧਰੋਂ ਗੱਡੀਆਂ ਆ ਗਈਆਂ ਵਾ ਤੇ ਇੱਧਰੋਂ ਮੈਂ ਚੱਲ ਪਿਆ ਵਾਂ, ਉੱਥੇ ਜਾ ਕੇ ਖੜੋਤੇ ਹਾਂ ਤੇ ਪੁਲਿਸ ਦੀਆਂ ਗੱਡੀਆਂ ਆ ਗਈਆਂ ਦੋ, ਚਲੋ ਠੀਕ ਆ। ਮੈਂ ਪੁਲਿਸ ਦੀਆਂ ਗੱਡੀਆਂ ਇਹਦੇ ਨਾਲ ਵਿਚਾਰਿਆਂ ਨੂੰ ਅੰਦਰੋਂ ਬਾਹਰ ਕਢਾਇਆ ਵਾ, ਹੋਰ ਕੋਈ ਗੱਲ ਨਹੀਂ। ਮੈਂ ਮੌਕੇ 'ਤੇ ਆ ਕੇ ਇਹੋ ਕੁਛ ਦੇਖਿਆ।
ਵੱਟਾ ਰੋੜਾ ਬੜਾ।
ਤੁਹਾਡਾ
ਵੱਟਾ ਰੋਲਾ ਤਾਂ ਬਹੁਤ ਵੱਜਿਆ ਤਾ ਪਹਿਲਾਂ ਹੀ, ਚਲੋ ਮੇਰੇ ਆਉਣ ਤੋਂ ਪਹਿਲਾਂ ਬਹੁਤ ਕੁਛ ਹੋਇਆ, ਇਹਨਾਂ ਵਿਚਾਰਿਆਂ ਨੂੰ ਅੰਦਰ ਵਾੜਿਆ, ਪੁਲਿਸ ਨੇ ਵੀ ਦੇਖਿਆ।
ਪੁਲਿਸ ਨੇ ਵੀ ਵੇਖਿਆ।
ਹਾਂਜੀ, ਇਹ ਦੱਸੋ ਮੈਨੂੰ, ਝਗੜਾ ਇਹਨਾਂ ਦੋਵਾਂ ਧਿਰਾਂ ਦਾ, ਮੈਂ ਇਹਨਾਂ ਤੋਂ ਤੇ ਜਾਂ ਉਹਨਾਂ ਤੋਂ ਕਿਉਂ ਆਉਣਾ ਸੀ, ਪਹਿਲਾਂ ਮੈਨੂੰ ਇਹ ਦੱਸੋ।
ਪੁਲਿਸ ਨੇ ਮੌਕਾ ਦੇਖਿਆ? ਨਹੀਂ, ਕਹਿੰਦੇ ਵੀ ਤੁਸੀਂ ਹੱਲਾਸ਼ੇਰੀ ਦਿੱਤੀ ਲਾਗੋਂ ਜੀ।
ਹੱਲਾਸ਼ੇਰੀ ਆਪਾਂ ਕਿੱਦਾਂ ਦੇ ਸਕਦੇ ਦੱਸੋ? ਐਸ ਐਚ ਓ ਸਾਹਿਬ ਨੂੰ ਮੈਂ ਫੋਨ ਕਰਕੇ ਪੁਲਿਸ ਸੱਦੀ ਆ, ਇਹਨਾਂ ਨੂੰ ਅੰਦਰ ਵਾੜ ਦਿੱਤਾ ਤੁਸੀਂ, ਠੀਕ ਹੈ। ਉਹ ਪੁਲਿਸ ਨੇ ਆ ਕੇ ਇਹਨਾਂ ਨੂੰ ਵਿਚਾਰਿਆਂ ਨੂੰ ਬਾਹਰ ਕਢਾਇਆ ਤੇ ਫਿਰ ਇਹਨਾਂ ਨੇ ਦੱਸਿਆ, ਪਿੰਡ ਗਵਾਹੀ ਦੇ ਰਿਹਾ ਸਾਰਾ, ਝਗੜਾ ਮੁਕਾਇਆ ਬਸ।
ਤੁਹਾਡੇ ਕਹਿੰਦਾ ਵੀ ਤੁਸੀਂ ਝਗੜਾ ਮੁਕਾਇਆ ਤੁਸੀਂ।
ਮੇਰਾ ਪਿੰਡ ਤਰ ਤਰਲੋਕ ਸਿੰਘ ਮੇਰਾ ਨਾਂ, ਪਿੰਡ ਮੇਰਾ ਜੀਵਨਵਾਲ।
ਕੀ ਗੱਲਬਾਤ ਹੋਈ ਸੀ ਸਾਰੀ?
ਗੱਲਬਾਤ ਮਹਾਰਾਜ ਦਾ ਨਗਰ ਕੀਰਤਨ ਹੀ ਉਸ ਦਿਨ ਆਇਆ। ਮਹਾਰਾਜ ਦੇ ਨਗਰ ਕੀਰਤਨ ਦੇ ਸਮਾਪਤੀ ਤੋਂ ਤੁਰੰਤ ਬਾਅਦ ਆਪਾਂ ਬਰਤਨ ਸਾਂਭਣ ਡਏ ਹਾਂ ਤੇ ਇੱਕ ਮੁੰਡਾ ਲੱਗ ਗਿਆ ਸਰਪੰਚ, ਉਹਨੇ ਲਲਕਾਰਾ ਮਾਰਤਾ ਤੇ ਫੜ ਲਓ, ਤੇ ਅਸੀਂ ਗਲੀ ਦੇ ਵਿੱਚ ਹੀ ਹਾਂ ਤੇ ਉਹਨਾਂ ਨੇ ਘਰ ਆਣ ਕੇ ਸਾਨੂੰ ਇਸ ਤਰ੍ਹਾਂ ਪੈ ਗਏ ਆ ਵੀ ਚਾਰ ਪੰਜ ਜਣੇ, ਤੇ ਪੈਰ ਤੋਂ ਹੀ ਸਾਡੇ ਨਾਲ ਕਿਸੇ ਨੇ ਕੋਈ ਦਾਤਰ ਸੀ ਉਹਨਾਂ ਕੋਲ, ਕਿਰਪਾਨਾਂ ਸੀ, ਕੀ ਕੁਛ ਸੀਗਾ, ਜਿਹਦੇ 'ਤੇ ਸਾਡੇ ਨਾਲ ਬੁਰੀ ਤਰ੍ਹਾਂ ਹਮਲਾ ਕੀਤਾ। ਅਸੀਂ ਤੇ ਅਕਾਲ ਪੁਰਖ ਨੇ ਸਾਨੂੰ ਪਤਾ ਨਹੀਂ ਕਿਸ ਤਰ੍ਹਾਂ ਬਚਾ ਲਿਆ, ਨਹੀਂ ਤੇ ਆਪਾਂ ਉਸ ਸਮੇਂ ਰੋਟੀਆਂ ਵਰਤਾਉਣ ਡੇ ਹਾਂ ਅਤੇ ਬਰਤਨ ਸਾਂਭਣ ਡੇ ਹਾਂ। ਸਾਡਾ ਪੂਰਾ ਪਿੰਡ 'ਚ ਜਾ ਕੇ ਦੇਖ ਲਓ, ਜੇ ਕੋਈ ਪਿੰਡ 'ਚ ਕਹਿ ਦੇ ਇੱਕ ਜੀਅ ਵੀ ਗੁਰੂ ਘਰ ਬੈਠ ਕੇ ਵੀ ਜੇ ਤਰਲੋਕ ਸਿੰਘ ਗਲਤ ਬੋਲਦਾ, ਜੇਕਰ ਮੈਂ ਉਹਨਾਂ ਨਾਲ ਪਹਿਲਾਂ ਕੋਈ ਆਪਣੇ ਘਰੋਂ ਦਾਤਰ ਜਾਂ ਕੋਈ ਡੰਡਾ ਕੋਈ ਜਾਂ ਸੋਟਾ ਜਾਂ ਕੋਈ ਵੱਟਾ ਸਰਪੰਚ ਦੇ ਘਰ, ਉਸ ਸਮੇਂ ਇਹਨਾਂ ਨੇ ਇੰਨਾ ਰੋੜਾ ਸਾਡੇ ਘਰ ਮਗਰੋਂ ਵਰਾਇਆ, ਕੋਈ ਗੱਲ ਕਰਨ ਵਾਲੇ ਅਸੀਂ ਤਾਂ ਪਿਛਲੇ ਗੇਟ ਨਿਕਲ ਕੇ ਦੌੜ ਕੇ ਆਪਣੇ ਪਿਛਲੇ ਘਰਾਂ 'ਚ ਜਾ ਕੇ ਵੜ ਕੇ ਆਪਣੀ ਜਾਨ ਬਚਾਈ ਆ। ਸਰਪੰਚ ਉੱਤੇ ਚੜ੍ਹ ਚੜ੍ਹ ਕੇ ਵੀ ਫਿਲਮਾਂ ਬਣਾਉਂਦਾ, ਵੀਡੀਓ ਬਣਾਉਂਦਾ ਸੀ। ਜੇਕਰ ਪੂਰਾ ਪਿੰਡ ਕਹਿ ਦੇ ਵੀ ਤਰਲੋਕ ਸਿੰਘ ਗਲਤ ਆ ਤੇ ਮੈਨੂੰ ਜੋ ਸਜ਼ਾ ਵੀ ਹੋਵੇ ਮੈਂ ਮਨਜ਼ੂਰ ਆ ਮੈਨੂੰ।
ਉਹ ਇਹੀ ਗੱਲ ਕਹਿ ਰਹੇ ਵੀ ਸਾਡੇ ਕੋਲ ਵੀਡੀਓ ਵੀ ਹੈ, ਕਹਿੰਦੇ ਅਸੀਂ ਹਥਿਆਰ ਲੈ ਕੇ ਸਾਡੇ ਪਏ ਆ ਗਏ।
ਕੋਈ ਮੈਂ ਕਿਹਾ ਜੀ ਜੇ ਉਹ ਪਏ ਆ, ਉਹ ਆਪਣੀ ਵੀਡੀਓ ਹੀ ਦੱਸ ਦੇਣ ਵੀ ਜੇਕਰ ਕਿਸ ਤਰ੍ਹਾਂ ਪਏ ਆ, ਸਾਡਾ ਕੀ ਹਾਲ ਕੀਤਾ ਉਹਨਾਂ ਨੇ।
ਤੁਹਾਡੇ ਤੁਹਾਡੇ ਬੰਦੇ ਦੇ ਕਿੱਥੇ ਲੱਗੀ ਸੱਟ ਭਾਜੀ?
ਸਾਡੇ ਬੱਚਿਆਂ ਦੇ ਲੱਤਾਂ 'ਤੇ ਲੱਗਿਆ, ਮੇਰੇ ਵੇਖੋ ਆਹ ਲੱਗੀ ਸੀ।
ਕਿੰਨੇ ਬੰਦੇ ਜ਼ਖਮੀ ਹੋਏ ਟੋਟਲ ਤੁਹਾਡੇ?
ਸਾਡੇ ਚਾਰ ਬੰਦੇ ਜੀ।
ਉਹ ਤੇ ਅਕਾਲ ਪੁਰਖ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਆ, ਉਹ ਸੱਚੇ ਪਾਤਸ਼ਾਹ ਸਾਨੂੰ ਬਚਾ ਗਿਆ। ਨਹੀਂ ਤੇ ਲੜਾਈ ਨਾ ਮੇਰੀ ਇਹਨਾਂ ਨਾਲ ਕੋਈ ਵੰਡ ਭਿਆਲੀ ਆ, ਨਾ ਮੇਰਾ ਕੁਛ ਵਾ, ਪਰ ਇਹ ਜ਼ਰੂਰ ਆ ਵੀ ਮੈਨੂੰ ਗਲੀ ਗੁਆਂਢ 'ਚ ਵੀ ਇਹ ਗਾਲ ਮੰਦਾ ਅਤੇ ਮਾੜਾ ਬੋਲਦੇ ਵੀ ਆ।
ਲੜਾਈ ਦੀ ਅੰਕਲ ਮੇਨ ਵਜ੍ਹਾ ਕੀ ਹੋਈ? ਪਹਿਲਾਂ ਹੀ
ਉਸ ਦਿਨ ਵੀ ਸਵੇਰੇ ਸਵੇਰੇ ਮੈਂ ਗਰਾਹੀ ਇਕੱਠੀ ਕਰਨ ਡਿਆ ਅਤੇ ਮੈਨੂੰ ਬੜਾ ਮਾੜਾ ਬੋਲਿਆ। ਮੈਂ ਹੱਥ ਜੋੜ ਕੇ ਵੀ ਕਿਹਾ, ਮੈਂ ਕਿਹਾ ਬਰੇ ਦਿਨਾਂ ਦਾ ਦੇਣਾ ਅਤੇ ਨਹੀਂ ਕੋਈ ਲੜਾਈ ਝਗੜਾ ਕਰਨਾ ਚਾਹੀਦਾ। ਪਰ ਪਤਾ ਨਹੀਂ ਕੁਦਰਤ ਨੇ ਕਿਉਂ ਇਹ ਕਰਵਾਇਆ, ਜਾਂ ਕਿਸੇ ਦੀ ਕੋਈ ਮੇਰੇ ਨਾਲ ਜ਼ਮੀਨ ਦੀ ਵੰਡ ਹੋਏ ਜਾਂ ਕਿਸੇ ਚੀਜ਼ ਦੀ ਵੰਡ ਹੋਏ ਤਾਂ ਫੇਰ ਆ। ਪਰ ਇਹਨਾਂ ਮੇਰੇ ਕੋਲ ਕੋਈ ਨਿੱਜੀ ਰੰਜਿਸ਼ ਲੈਣੀ ਸੀ ਜਾਂ ਮੇਰੇ ਨਿਆਣਿਆਂ ਕੋਲ ਲੈਣੀ ਹੋਵੇ ਜਾਂ ਕੁਛ ਵੀ ਕਰਨਾ ਹੋਵੇ ਤਾਂ ਫੇਰ ਆ। ਇਹਨਾਂ ਨੇ ਤਾਂ ਪਤਾ ਨਹੀਂ ਕਿਹੜਾ ਇਹਨਾਂ ਦੇ ਵਿੱਚ ਫਤੂਰ ਪ ਪੜਿਆ। ਸਿਰਫ ਇੱਕੋ ਹੀ ਆ ਵੀ ਹੂਟਰ ਮਾਰ ਕੇ ਗੱਡੀਆਂ ਲੰਘਦੀਆਂ, ਹੂਟਰ ਮਾਰ ਕੇ ਇੱਕ ਮੋਟਰਸਾਈਕਲ ਦੜਾਉਂਦੇ ਆ। ਉੱਦਣ ਅਸੀਂ ਸਮਾਨ ਲੁਹਾਉਣ ਡੇ ਹਾਂ ਅਤੇ ਹੱਥ ਮਾਰ ਕੇ ਜਰਾ ਕਹਿਣ ਦੀ ਦੇਰ ਹੋਈ ਵੀ ਹੌਲੀ ਚੱਲ ਜਾਓ, ਪਰ ਇੰਨਾ ਬੁਰਾ ਹਾਲ ਕੀਤਾ ਬੰਦਿਆਂ ਨੇ। ਕੋਈ ਗੱਲ ਇਹ ਨਹੀਂ, ਬਾਕੀ ਅਕਾਲ ਪੁਰਖ ਜਾਣਦਾ ਵਾ ਵੀ ਕੀ ਹੋਇਆ ਕੀ ਨਹੀਂ। ਅਕਾਲ ਪੁਰਖ ਤੋਂ ਵੱਡੀ ਸੁਪਰੀਮ ਪਾਵਰ ਕੋਈ ਨਹੀਂ, ਮੇਰਾ ਮਾਲਕ ਜਾਣਦਾ ਵਾ। ਜੇ ਕੋਈ ਸਾਡੀ ਕੋਈ ਕਿਰਪਾਨ ਸਾਡੇ ਕੋਲ ਕੁਛ ਹੁੰਦਾ ਤਾਂ ਅਸੀਂ ਵੀ ਨਾ ਕੁਛ ਨਾ ਕੁਛ ਕਰਦੇ। ਇਹਨਾਂ ਨੇ ਤਾਂ ਸਾਨੂੰ ਬੁਰੀ ਤਰ੍ਹਾਂ ਤਪਲਾਇਆ। ਇਹ ਜ਼ਰੂਰ ਆ ਵੀ ਜੇ ਪੰਦਰਾਂ ਮਿੰਟ ਪਹਿਲਾਂ ਨਾ ਮੇਰੇ ਮਹਾਰਾਜ ਦੀ ਸਵਾਰੀ ਉੱਥੋਂ ਗਈ ਹੁੰਦੀ ਤਾਂ ਮੇਰੀਆਂ ਆਉਣ ਵਾਲੀਆਂ ਨਸਲਾਂ ਵੀ ਨਹੀਂ ਆਪਣੇ ਆਪ ਨੂੰ ਬਰਦਾਸ਼ਤ ਕਰ ਸਕਦੀਆਂ। ਉੱਥੇ ਮਹਾਰਾਜ ਦੀ ਬੇਅਦਬੀ ਹੁੰਦੀ, ਕੁਛ ਹੁੰਦਾ ਜਿਸ ਤਰ੍ਹਾਂ ਇਹਨਾਂ ਦੇ ਬੰਦੇ ਨੇ ਕੀਤਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਕਰਨੇ ਆ ਵੀ ਜੋ ਅਕਾਲ ਪੁਰਖ ਦੇ ਹੁਕਮ 'ਤੇ ਜੋ ਬਣਦਾ ਕਾਨੂੰਨੀ ਕਾਰਵਾਈ ਆ ਹੋਣੀ ਚਾਹੀਦੀ। ਇਹਨਾਂ ਵੀ ਅਕਾਲ ਪੁਰਖ ਵੀ ਮੇਰੀ ਫਰਿਆਦ ਨੂੰ ਸੁਣੇ ਵੀ ਜੋ ਮੈਂ ਮੇਰਾ ਰਾਈਟ ਆ ਤੇ ਮੇਰਾ ਬਣ ਜੇ, ਜੇ ਮੇਰਾ ਨਹੀਂ ਰਾਈਟ ਤੇ ਮੇਰਾ ਨਾ ਬਣੇ ਕੁਛ। ਅਕਾਲ ਪੁਰਖ ਨੂੰ ਮੇਜਰ ਮੈਂ ਗਿਣਨਾ ਜੀ।
ਝਗੜਾ ਵਾ ਸਰਪੰਚ ਦੇ ਪਰਿਵਾਰ ਵੱਲੋਂ ਕਰਵਾਇਆ।
ਦੇਖੋ, ਮੈਂ ਮਨਪ੍ਰੀਤ ਸਿੰਘ ਪਿੰਡ ਜੀਵਨਵਾਲ ਤੋਂ ਹਾਂ। ਮੇਰੇ ਪਿੰਡ ਦੇ ਮਦਰ ਮੇਰੇ ਪਿੰਡ ਦੇ ਮੇਰੇ ਮਦਰ ਮੇਰੇ ਪਿੰਡ ਦੇ ਸਰਪੰਚ ਨੇ, ਅਤੇ ਜਿਹੜਾ ਇਹ ਕਹਿ ਰਹੇ ਆ ਕਿ ਮਨਪ੍ਰੀਤ ਸਿੰਘ ਨੇ ਝਗੜਾ ਕਰਵਾਇਆ, ਸਬੂਤ ਦੇ ਦੇਣ ਕਿ ਮਨਪ੍ਰੀਤ ਸਿੰਘ ਨੇ ਕਿਤੇ ਝਗੜਾ ਕਰਵਾਇਆ ਜਾਂ ਕੀਤਾ। ਜੇ ਉਹ ਝਗੜੇ ਦੇ ਵਿੱਚ ਸੀ ਤਾਂ ਜੋ ਬਣਦੀ ਕਾਰਵਾਈ ਆ ਕਰਨ, ਅਸੀਂ ਇਸ ਨੂੰ ਇਗਨੋਰ ਨਹੀਂ ਕਰਾਂਗੇ। ਪਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਜੇ ਉਹ ਕਹਿੰਦੇ ਆ ਵੀ ਮਨਪ੍ਰੀਤ ਨੇ ਝਗੜਾ ਕਰਾਇਆ ਜਾਂ ਲਲਕਾਰਾ ਮਾਰਿਆ ਆ, ਸਰਦਾਰ ਹਰਜੀਤ ਸਿੰਘ, ਸਰਦਾਰ ਤਰਲੋਕ ਸਿੰਘ ਮੇਰੇ ਸਤਿਕਾਰਯੋਗ ਨੇ, ਉਹਨਾਂ ਨੂੰ ਮੈਂ ਇੱਕੋ ਬੇਨਤੀ ਕਰਦਾ, ਚਲੋ ਆਓ ਸਾਰੇ ਪਿੰਡ ਦੇ ਦੇਣਦਾਰ ਹਾਂ ਅਸੀਂ, ਆਓ ਗੁਰੂ ਘਰ ਬੈਠੀਏ, ਦੇਗ ਕਰਵਾਈਏ, ਹੁਕਮਨਾਮਾ ਲੈ ਕੇ ਮਹਾਰਾਜ ਤੋਂ ਆਗਿਆ ਲੈ ਕੇ ਅਰਦਾਸ ਕਰਾ ਕੇ ਕਰੀ ਸਹੁੰ ਚੁੱਕ ਕੇ ਕਹਿ ਦੇਣ ਵੀ ਮਨਪ੍ਰੀਤ ਸਿੰਘ ਨੇ ਲਲਕਾਰਾ ਮਾਰਿਆ ਜਾਂ ਕਿਹਾ ਕਿ ਝਗੜਾ ਕਰਨ ਵੱਲੋਂ ਕਿਸੇ ਨੂੰ ਹੱਲਾਸ਼ੇਰੀ ਦਿੱਤੀ ਆ, ਉਹਦਾ ਆਪੇ ਨਿਬੇੜਾ ਅਕਾਲ ਪੁਰਖ ਕਰੇਗਾ। ਦੂਸਰੀ ਗੱਲ ਜਿਹੜੀ ਇਹ ਸਰਦਾਰ ਸਾਹਿਬ ਕਹਿ ਰਹੇ ਵੀ ਸਾਡੇ ਨਾਲ ਇਹਨਾਂ ਦੀ ਕੋਈ ਵੰਡ ਵਿਹਾਰ ਨਹੀਂ ਹੈਗੀ, ਦੇਖੋ ਵੰਡ ਵਿਹਾਰ ਤਾਂ ਸਾਡੀ ਵੀ ਹੈ ਨਹੀਂ ਸਰਦਾਰ ਸਾਹਿਬ। ਵੰਡ ਵਿਹਾਰ ਕਦੋਂ ਸ਼ੁਰੂ ਹੁੰਦੀ ਆ? ਜਦੋਂ ਪਿੰਡ ਦਾ ਪਾਣੀ ਸਾਰਾ ਸੜਕ ਦੇ ਉੱਤੇ ਆਉਂਦਾ ਰਿਹਾ। ਉਹ ਪਾਣੀ ਕਢਵਾਉਣ ਦੇ ਚੱਕਰ ਦੇ ਵਿੱਚ ਮੇਰਾ ਆਪਣਾ ਹੀ ਪਰਿਵਾਰ ਆ, ਬੇਗਾਨੇ ਨਹੀਂ ਹੈਗੇ ਉਹ। ਉਹਨਾਂ ਨੇ ਛੱਪੜ 'ਤੇ ਕਬਜ਼ਾ ਕੀਤਾ ਸੀ, ਮੈਂ ਪਿੰਡ ਦੇ ਨਾਲ ਖੜ੍ਹਿਆ, ਮੈਂ ਆਪਣੇ ਪਰਿਵਾਰ ਦੇ ਨਾਲ ਨਹੀਂ ਖੜ੍ਹਿਆ। ਮੈਂ ਛੱਪੜ ਜਿਹੜਾ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅਠਾਰਾਂ ਦੇ ਵਿੱਚ ਅਸੀਂ ਖਾਲੀ ਕਰਵਾ ਕੇ ਪੰਚਾਇਤ ਦੇ ਹਵਾਲੇ ਕੀਤਾ ਹੋਇਆ ਆ, ਉੱਥੇ ਪਿੰਡ ਦਾ ਪਾਣੀ ਪੈ ਰਿਹਾ, ਜਿਹੜਾ ਪਿੰਡ ਦਾ ਸਾਰਾ ਨਿਕਾਸੀ ਦਾ ਕੰਮ ਚੱਲ ਰਿਹਾ।
ਦੂਸਰੀ ਗੱਲ ਸਰਦਾਰ ਸਾਹਿਬ ਨੇ ਬੜੀ ਵਧੀਆ ਕਹੀ ਆ, ਮੈਨੂੰ ਸੁਣਨ 'ਚ ਆ ਰਿਹਾ ਵੀ ਬਾਰ-ਬਾਰ ਇਹੀ ਗੱਲ ਕਰ ਰਹੇ ਆ ਵੀ ਮਨਪ੍ਰੀਤ ਦਾ ਨੇ ਸਾਡੇ ਝਗੜਾ ਕਰਾਇਆ ਪਿੰਡ ਦੇ ਵਿੱਚ, ਮਨਪ੍ਰੀਤ ਨੇ ਗਲਤ ਕੰਮ ਕੀਤੇ ਆ। ਸਰਦਾਰ ਸਾਹਿਬ, ਸ਼ੁਰੂਆਤ ਤੁਸੀਂ ਕੀਤੀ ਹੈ, ਹਰ ਵਾਰ ਤੁਸੀਂ ਸਾਡੇ ਤੇ ਉੱਤੇ ਕਰ ਰਹੇ ਹੋ, ਬਾਰ-ਬਾਰ ਬਲੇਮ ਲਾ ਰਹੇ ਹੋ। ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਕਹਿੰਦਾ ਵੀ ਇੱਕ ਥਾਂ ਦੇ ਉੱਤੇ ਬਲੇਮ ਕਲੀਅਰ ਕਰ ਦਿਓ। ਮੈਂ ਤਾਂ ਕੋਠੇ 'ਤੇ ਚੜ੍ਹ ਕੇ ਦੇਖ ਰਿਹਾ ਸੀ, ਮੇਰੇ ਸੱਟ ਲੱਗੀ ਸੀ, ਮੈਨੂੰ ਪਤਾ ਸੀ ਕਿ ਫੜਨਾ ਤੁਸੀਂ ਮੈਨੂੰ ਸੀ, ਤੁਸੀਂ ਲੜਾਈ ਦੂਜੇ ਪਾਸੇ ਲੈ ਲਈ ਆ, ਕਿਉਂਕਿ ਤੁਸੀਂ ਉਹਨਾਂ ਨੂੰ ਤਾਂ ਕੱਟਿਆ ਵੀ ਉਹ ਮੇਰੇ ਨਾਲ ਚੱਲਦੇ ਆ, ਉਹ ਮੇਰਾ ਪਰਿਵਾਰ ਆ। ਕਿਉਂਕਿ ਤੁਸੀਂ ਸਰਦਾਰ ਹਰਜੀਤ ਸਿੰਘ ਜਿਨ੍ਹਾਂ ਦਾ ਬੇਟਾ ਇੰਗਲੈਂਡ ਤੋਂ ਆਇਆ, ਮੈਂ ਖੁਦ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਮੌਕੇ 'ਤੇ ਇਮੀਡੀਏਟਲੀ ਵੀ ਐਸ ਐਚ ਓ ਸਾਹਿਬ ਪਿੰਡ ਬਹੁਤ ਜ਼ਿਆਦਾ ਝਗੜਾ ਹੋ ਰਿਹਾ, ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜਾਵੇ, ਛੇਤੀ ਫੋਰਸ ਭੇਜੋ। ਐਸ ਐਚ ਓ ਸਾਹਿਬ ਦਾ ਮੈਨੂੰ ਰਿਪਲਾਈ ਆਉਂਦਾ ਕਿ ਮਨਪ੍ਰੀਤ ਸਾਡੇ ਇੱਕ ਜਵਾਨ ਦੀ ਡੈਥ ਹੋ ਗਈ, ਅਸੀਂ ਉੱਥੇ ਬਿਜੀ ਹਾਂ। ਫੋਨ ਕੱਟਿਆ ਜਾਂਦਾ ਆ। ਫਿਰ ਮੈਂ ਦੋ ਮਿੰਟ ਬਾਅਦ ਜਦੋਂ ਜ਼ਿਆਦਾ ਚੀਕ ਚਿਹਾੜਾ ਫਿਰ ਹੁੰਦਾ ਆ, ਮੇਰੇ ਭਰਾ ਨਵਜੋਤ ਦੇ ਸੱਟਾਂ ਲੱਗਦੀਆਂ ਜਦੋਂ ਸਿਰ 'ਚ ਦਾਤਰ ਮਾਰ ਦਿੰਦੇ ਆ ਸਰਦਾਰ ਤਰਲੋਕ ਸਿੰਘ ਹੋਣੀ ਅਤੇ ਹਰਜੀਤ ਸਿੰਘ ਹੋਣੀ, ਅਤੇ ਬਾਹਰ ਬਹੁਤ ਜ਼ਿਆਦਾ ਚੀਕ ਚਿਹਾੜਾ, ਮੈਂ ਕੋਠੇ 'ਤੇ ਚੜ੍ਹ ਕੇ ਵੀਡੀਓ ਬਣਾਉਣ ਲੱਗ ਪੈਂਦਾ। ਇਹਨਾਂ ਨੇ ਦਾਤਰ ਗੁੰਡੇ ਮੰਗਾਏ ਸੀ ਪਿੰਡ ਦੇ ਵਿੱਚੋਂ, ਜਿਹੜੇ ਇਹ ਹੋਸਪਿਟਲ ਦੇ ਵਿੱਚੋਂ ਆਪਣੇ ਨਸ਼ਾ ਛਡਾਊ ਕੇਂਦਰ ਦੀਆਂ ਜਿਹੜੀਆਂ ਗੋਲੀਆਂ ਸਿਰ ਸਿਰ ਰੋਜ਼ ਹੀ ਲਾਈਨ 'ਚ ਲੱਗ ਕੇ ਮਿਲਦੀਆਂ ਨੇ, ਉਹ ਖਾਂਦੇ ਨੇ, ਉਹਨਾਂ ਨੂੰ ਬੁਲਾਇਆ ਹੋਇਆ ਸੀ। ਮੇਰੇ ਕੋਲ ਬਕਾਇਦਾ ਪ੍ਰੂਫ ਆ, ਇਹ ਵੀਡੀਓ ਨੇ ਸਾਰਿਆਂ ਦੀਆਂ ਹੀ, ਜਦੋਂ ਜਦੋਂ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਜੇ। ਆਹ ਸਾਡੇ ਘਰੇ ਟੈਂਟ ਲੱਗਾ ਚੱਲ ਰਿਹਾ। ਜਦੋਂ ਐਸ ਐਚ ਓ ਸਾਹਿਬ ਨੂੰ ਮੈਂ ਥਾਣੇਦਾਰ ਸਾਹਿਬ ਹਰਮਿੰਦਰ ਜੀ, ਏ ਐਸ I Ravinder ਜੀ ਆਏ ਨੇ, ਉਹਨਾਂ ਨੂੰ ਮੈਂ ਕਿਹਾ ਵੀ, ਮੈਂ ਕਿਹਾ ਰਵਿੰਦਰ ਜੀ, ਹਰਮਿੰਦਰ ਭਾਜੀ ਦੇਖੋ, ਮੈਂ ਇਹ ਮੰਗ ਕਰਦਾ ਕਿ ਝੂਠ ਨਾ ਬੋਲਿਆ ਜਾਵੇ।
ਕੀ ਹੁਣ ਮੰਗ ਮੰਗ ਕੀ ਕਰਦੇ ਹੋ ਕੀ?
ਸੱਟਾਂ ਇਹਨਾਂ ਵੱਲੋਂ ਕਿਰਪਾਨਾਂ ਦੇ ਨਾਲ ਸਾਡੇ ਜਿਹੜੇ ਪਿੰਡ ਦੇ ਵਿੱਚ, ਚਲੋ ਪਰਿਵਾਰ ਆਪਣਾ ਹੀ ਆ, ਉਹਨਾਂ ਦੇ ਉੱਤੇ ਸੱਟਾਂ ਲਾਈਆਂ। ਮੈਂ ਮੰਗ ਇਹ ਕਰਦਾ ਝੂਠ ਬੋਲ ਕੇ ਇਹ ਕੰਮ ਨਾ ਕਰੋ, ਇਹਨੂੰ ਰਾਜਨੀਤੀ ਰੰਗਤ ਨਾ ਦਿਓ।